ਪੁਤਲੇ ਇਸ ਕਰਕੇ ਫੂਕੇ ਨੇ, ਸਾਡੇ ਨੌਜਵਾਨ ਚੱਕ ਕੇ ਉਹਨਾਂ ਦੇ ਰਿਹਾਈ ਵਾਸਤੇ ਅੱਜ ਪੂਰੇ ਭਾਰਤ ਦੇ ਵਿੱਚ ਪੁਤਲੇ ਫੂਕੇ ਆ। ਅਸੀਂ ਤਾਂ ਦਿੱਲੀ ਰਾਜਧਾਨੀ ਜਾ ਰਹੇ ਸੀ। ਮਜ਼ਦੂਰ ਦੀ ਮਜਬੂਰੀ ਹੈ, ਜੇ ਉਹਦੀ ਇੱਕ ਦਿਹਾੜੀ ਫੁੱਟਦੀ ਹੈ, ਜੀ ਉਹਦਾ ਵੀ ਕਰਦਾ ਰੋਡਾਂ ਤੇ ਆਉਣ ਨੂੰ, ਜੀ ਉਹਦਾ ਕਰਦਾ ਧਰਨੇ ਤੇ ਬੈਠਣ ਨੂੰ, ਮੀਟਿੰਗਾਂ ਤੇ ਜਾਣ ਨੂੰ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਮਨੋਜ ਚਰਖੀਵਾਲ ਤੇ ਤੁਸੀਂ ਦੇਖ ਰਹੇ ਹੋ living India news. ਇਸ ਟਾਈਮ ਫੌਜੀ ਚੌਂਕ ਬਠਿੰਡਾ 'ਚ ਮੌਜੂਦ ਹੈ, ਜਿੱਥੇ ਕਿਸਾਨ ਜਥੇਬੰਦੀਆਂ ਵੱਲੋਂ Punjab ਸਰਕਾਰ ਤੇ ਸੈਂਟਰ ਸਰਕਾਰ ਦਾ ਜਿਹੜਾ ਆਪਣੀਆਂ ਮੰਗਾਂ ਨੂੰ ਲੈ ਕੇ ਪੁਤਲਾ ਫੂਕੇ ਗਏ ਨੇ। ਸਿੱਧੀਆਂ ਲਾਈਵ ਤਸਵੀਰਾਂ ਇਸ ਟਾਈਮ ਤੁਹਾਨੂੰ ਦਿਖਾ ਰਹੇ ਸੀ ਫੌਜੀ ਚੌਂਕ ਬਠਿੰਡਾ ਦੀਆਂ। ਆਗੂ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਤੁਹਾਡੇ ਜਥੇਬੰਦੀਆਂ ਜਿਹੜਾ ਸੈਂਟਰ ਗਵਰਨਮੈਂਟ ਅਤੇ Punjab ਸਰਕਾਰ ਦਾ ਜਿਹੜਾ ਪੁਤਲਾ ਫੂਕਿਆ ਗਿਆ ਆਪਣੀਆਂ ਮੰਗਾਂ ਨੂੰ ਲੈ ਕੇ, ਕੀ ਕਹਿਣਾ ਚਾਹੋਗੇ?
ਮੈਂ ਕਾਕਾ ਸਿੰਘ ਕੋਟੜਾ, ਸੂਬਾ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਅੱਜ ਜਿਹੜਾ ਪ੍ਰੋਗਰਾਮ ਦਿੱਤਾ ਸਾਡੀ ਇਕੱਲੀ ਜਥੇਬੰਦੀ ਦਾ ਨਹੀਂ, ਪੂਰੇ ਭਾਰਤ ਦੀਆਂ 200 ਕਿਸਾਨ ਜਥੇਬੰਦੀਆਂ ਵੱਲੋਂ, ਜਿਹਦੇ ਦੋ ਫੋਰਮ ਬਣੇ ਨੇ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, Punjab ਕਿਸਾਨ ਮਜ਼ਦੂਰ ਮੋਰਚਾ, ਦੋਨੇ ਫੋਰਮ ਵੱਲੋਂ ਅਸੀਂ ਅੱਜ ਪੂਰੇ ਭਾਰਤ ਦੇ ਵਿੱਚ ਪੁਤਲੇ ਇਸ ਕਰਕੇ ਫੂਕੇ ਨੇ ਕਿ ਸਾਡੇ ਮੋਰਚੇ ਦੇ ਵਿੱਚੋਂ ਸਾਡੇ ਨੌਜਵਾਨ ਚੱਕ ਕੇ ਨੇ, ਉਹਨਾਂ ਦੇ ਰਿਹਾਈ ਵਾਸਤੇ ਅੱਜ ਪੂਰੇ ਭਾਰਤ ਦੇ ਵਿੱਚ ਪੁਤਲੇ ਫੂਕੇ ਆ ਕਿ ਉਹ ਬਿਨਾਂ ਕਿਸਾਨਾਂ ਨੂੰ ਬਿਨਾਂ ਰਿਹਾ ਛੱਡਿਆ ਜਾਵੇ। ਅੱਜ ਜਿਹੜੀਆਂ ਸਾਡੀਆਂ ਮੰਗਾਂ ਕਿ ਬਿਨਾਂ ਸ਼ਰਤ ਸਾਡੇ ਨੌਜਵਾਨ ਰਿਹਾ ਕੀਤੇ ਜਾਣ, ਸਾਡੀਆਂ ਮੰਗਾਂ ਸਰਕਾਰ ਲਾਗੂ ਕਰੇ। ਦੂਜੀ ਜਿਹੜੀ ਸਾਡੇ ਮੋਰਚੇ ਦੇ ਵਿੱਚ ਚਾਰ ਮੋਰਚੇ ਪੂਰੇ ਭਾਰਤ ਚੱਲ ਰਹੇ ਨੇ, ਆਪਣਾ ਸ਼ੰਭੂ, ਖਨੌਰੀ, ਡੱਬਵਾਲੀ, ਆਪਣਾ ਰਾਜਸਥਾਨ, ਚਾਰੇ ਮੋਰਚਿਆਂ ਦੇ ਵਿੱਚ ਨਾ ਕੋਈ ਜਿਹੜੀਆਂ ਸੇਵਾਵਾਂ, ਜਿਹੜੀ ਜ਼ਿੰਮੇਵਾਰੀ ਬਣਦੀ ਹੈ ਪ੍ਰਸ਼ਾਸਨ ਦੀ, ਨਾ ਪਾਣੀ, ਨਾ ਲਾਈਟ, ਨਾ ਕੋਈ ਦਵਾਈ ਦਾ ਪ੍ਰਬੰਧ। ਉਹਦੇ ਰੋਸ ਵਜੋਂ ਕਿ ਸਰਕਾਰ ਨੇ ਇੰਤਜ਼ਾਮ ਨਾ ਕੀਤੇ ਤਾਂ 9 ਐਸੇ ਅਪ੍ਰੈਲ ਨੂੰ ਸ਼ੰਭੂ ਬਾਰਡਰ ਤੇ ਜਿਹੜੀ ਟ੍ਰੇਨ ਹੈ ਅਣਮਿੱਥੇ ਸਮੇਂ ਰੋਕਾਂਗੇ। ਅਗਰ ਸਰਕਾਰ ਫੇਰ ਵੀ ਨਹੀਂ ਮੰਨੀ ਤਾਂ ਫੇਰ ਉਹ 65 ਪੂਰੇ ਭਾਰਤ ਦੇ ਵਿੱਚ ਵਧਾਏ ਜਾ ਸਕਦੇ ਨੇ।
ਪ੍ਰਧਾਨ ਜੀ, ਜੇ ਗੱਲ ਕਰੀਏ, ਦੇਖੋ ਤੁਸੀਂ ਕਿਹਾ ਵੀ ਜੇ ਸਰਕਾਰਾਂ ਸਾਡੀਆਂ ਮੰਗਾਂ ਨਹੀਂ ਮੰਨਦੀ, ਚਾਹੇ ਉਹ ਸੈਂਟਰ ਹੋਵੇ ਚਾਹੇ Punjab ਹੋਵੇ, ਅਸੀਂ ਰੇਲਾਂ ਰੋਕਾਂਗੇ, ਸੜਕਾਂ ਜਾਮ ਕਰਾਂਗੇ। ਇਸ 'ਚ ਆਮ ਪਬਲਿਕ ਜਿਹੜੀ ਪਰੇਸ਼ਾਨ ਹੁੰਦੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਇਹ ਮਸਲੇ ਪਬਲਿਕ ਦੇ ਨੇ, ਪਬਲਿਕ ਸਮਝੀ ਹੈ। ਆਪਾਂ ਇੱਥੇ ਅੱਧਾ ਘੰਟਾ ਖੜੇ ਆ ਨਾ, ਕੋਈ ਬੋਲਿਆ, ਧਿਆਨ ਨਾਲ ਸੁਣਿਆ, ਉਹਨਾਂ ਨੂੰ ਪਤਾ ਹੈ ਕਿ ਸਾਡੀ ਮਜਬੂਰੀ ਹੈ ਜਾਣ ਦੀ ਆਉਣ ਦੀ ਕਿਸੇ ਦੀ। ਅਸੀਂ ਲੋਕ ਹੀ ਸਾਡੇ ਨਾਲ ਨੇ, ਲੋਕ ਕਹਿ ਰਹੇ ਨੇ ਕਿ ਸਖਤ ਐਕਸ਼ਨ ਦਿਓ। ਅਸੀਂ ਤਾਂ ਬੈਠੇ ਹਾਂ ਮੋਰਚੇ ਦੇ ਵਿੱਚ। ਸਾਡੇ ਕੋਲੇ ਜਦੋਂ ਪਿੰਡਾਂ ਦੀਆਂ ਪੰਚਾਇਤਾਂ ਜਾਂਦੀਆਂ ਨੇ, ਕਲੱਬਾਂ ਵਾਲੇ ਜਾਂਦੇ ਨੇ, ਸਾਡੇ ਇਲਾਕੇ ਜਥੇਬੰਦੀਆਂ ਵਾਲੇ ਜਾਂਦੇ ਨੇ ਆਗੂ, ਉਹ ਕਹਿੰਦੇ ਨੇ ਪ੍ਰਧਾਨ ਜੀ ਇੱਥੇ ਮਰ ਰਹੇ ਹਾਂ, ਮੱਛਰ ਖਾ ਰਿਹਾ ਵੱਢ ਕੇ, ਲਾਈਟ ਦਾ ਪ੍ਰਬੰਧ ਨਹੀਂ, ਪਾਣੀ ਦਾ ਨਹੀਂ, ਕੋਈ ਦਵਾਈ ਨਹੀਂ ਛਿੜਕਦਾ, ਤਾਂ ਇਦੋਂ ਤਾਂ ਸੜਕ ਤੇ ਮਰੇ ਚੰਗੇ। ਮਜਬੂਰੀ ਬਸ ਸਾਨੂੰ ਉਹ ਪ੍ਰੋਗਰਾਮ ਲੈਣੇ ਪੈਂਦੇ ਨੇ। ਜਿੱਥੋਂ ਤੁਸੀਂ ਸਰਕਾਰ ਦੀ ਗੱਲ ਕੀਤੀ ਆ, ਇਹੀ Punjab ਸਰਕਾਰ ਕਹਿੰਦੀ ਅਸੀਂ ਕਿਸਾਨਾਂ ਨਾਲ ਆ, ਆਪਣਾ ਮੁੱਖ ਮੰਤਰੀ ਕਹਿੰਦਾ ਮੈਂ ਕਿਸਾਨਾਂ ਦੇ ਨਾਲ ਆ, ਪਰ ਉਹੀ ਚਿੱਠੀ ਜਿਹਦੀ ਖਾਤਰ 13 ਮਹੀਨੇ ਦਿੱਲੀ ਦੇ ਵਿੱਚ ਬੈਠੇ, ਉਹੀ ਕਾਨੂੰਨ ਪਿੱਛੇ ਦੀ ਲਾਗੂ ਇਹ ਕਰ ਰਿਹਾ ਸੀ, ਮੰਡੀਆਂ ਤੋੜ ਰਿਹਾ ਸੀ।
ਉਹਨੇ 4 ਮੀਟਿੰਗਾਂ ਸਾਡੀਆਂ ਕਰਵਾਈਆਂ ਨੇ, ਪਰ ਲਾਗੂ ਕਰਵਾ ਦੇ। ਜੇ ਕਿਸਾਨਾਂ ਦੇ ਨਾਲ ਹੈ ਮੁੱਖ ਮੰਤਰੀ, ਦਿੱਲੀ ਜਾ ਕੇ ਧਰਨੇ ਤੇ ਬਹਿ ਜਾਣ। ਕੇਜਰੀਵਾਲ ਦੀ ਖਾਤਰ ਤਾਂ ਅੱਜ ਹੜਤਾਲ ਕਰੀ ਬੈਠੇ ਨੇ, ਅਸੀਂ ਰੋਟੀ ਨਹੀਂ ਖਾਂਦੇ। ਕਿਸਾਨਾਂ ਦੇ ਹਿੱਕ 'ਚ ਗੋਲੀਆਂ ਮਾਰ ਰਹੀ ਹੈ ਕੇਂਦਰ ਸਰਕਾਰ, ਬੀਜੇਪੀ, ਉੱਥੇ ਚੁੱਪ ਨੇ, ਕਿਉਂਕਿ ਉਹੀ ਤਾਕਤ ਆਪਦੇ ਕੋਲੇ ਹੈ। ਉਹਦੀ ਤਾਕਤ ਛੋਟੀ ਹੈ, ਉਹਨਾਂ ਕੋਲੇ ਜ਼ਿਆਦੇ ਹੈ। ਹੈ ਤਾਂ ਦੋਨਾਂ ਕੋਲੇ ਗੋਲੀ ਦੀ ਤਾਕਤ। ਮੁੱਖ ਮੰਤਰੀ ਨੂੰ ਇਹ ਬਣਦਾ ਕਿ ਸਾਡਾ ਕੇਜਰੀਵਾਲ ਰਹਿਣ ਦੇ ਅੰਦਰ, ਸਾਨੂੰ ਫੜ ਲੇ ਆ, ਪਰ ਜਿਹੜੇ ਸਾਡੇ ਲੋਕ ਜਿਹਨੇ ਸਾਨੂੰ ਬਣਾ ਕੇ ਕੁਰਸੀ ਤੇ ਭੇਜਿਆ, ਉਹ ਲੋਕ ਸੜਕਾਂ ਤੇ ਬੈਠੇ ਨੇ, ਇਹਨਾਂ ਦੇ ਮਸਲੇ ਹੱਲ ਕਰੇ, ਕਹਿਣਾ ਮੁੱਖ ਮੰਤਰੀ ਨੂੰ।
ਪ੍ਰਧਾਨ ਜੀ, ਅਸੀਂ ਪਬਲਿਕ ਦੀ ਗੱਲ ਹੀ ਕਰ ਰਹੇ ਸੀ। ਪਬਲਿਕ ਦਾ ਕਹਿਣਾ ਹੈ ਵੀ ਜਿਵੇਂ ਤੁਸੀਂ ਸੜਕਾਂ ਜਾਮ ਕਰਦੇ ਹੋ, ਰੇਲਾਂ ਜਾਮ ਕਰਦੇ ਹੋ, ਤੁਸੀਂ ਜਿਹੜੇ ਨੇਤਾ ਗਣ ਹੈ ਜੀ ਉਹ Punjab ਸਰਕਾਰ ਦੇ ਹੋਣ ਕਿ ਸੈਂਟਰ ਸਰਕਾਰ ਦੇ ਹੋਣ, ਉਹਨਾਂ ਦੀਆਂ ਕੋਠੀਆਂ ਕਿਉਂ ਨਹੀਂ ਘੇਰਦੇ? ਕੀ ਕਹਿਣਾ ਚਾਹੋਗੇ?
ਅਸੀਂ ਤਾਂ ਦਿੱਲੀ ਰਾਜਧਾਨੀ ਜਾ ਰਹੇ ਸੀ। ਅਸੀਂ ਕਹਿੰਦੇ ਸਰਕਾਰ ਨੂੰ ਸਾਨੂੰ ਉੱਥੇ ਬੈਠਣ ਲਈ ਆਪਣਾ ਰਾਮਲੀਲਾ ਗਰਾਊਂਡ ਦੇ ਦੇਣ, ਜੰਤਰ ਮੰਤਰ ਦੇ ਦੇਣ, ਪਾਰਲੀਮੈਂਟ ਬੋਟ ਕਲੱਬ ਹੈ, ਬੋਟ ਕਲੱਬ ਤੇ ਦੇ ਦੇਣ। ਅਸੀਂ ਤਾਂ ਉੱਥੇ ਜਾਣਾ ਚਾਹੁੰਦੇ ਸੀ, ਪਰ ਜਿਹੜੀਆਂ ਸੜਕਾਂ ਤੁਸੀਂ ਗੱਲ ਕਰਦੇ ਹੋ, ਅਸੀਂ ਤਾਂ ਬੈਠੇ ਆ ਤਿੰਨ ਥਾਈਂ, ਚੌਥਾ ਆਪਣਾ ਡੱਬਵਾਲੀ ਪਿੱਛੋਂ ਲਾਇਆ, ਚਾਰ ਸੜਕਾਂ ਅਸੀਂ ਬੈਠੇ ਆ, ਪਰ ਮੂਹਰੇ ਕੰਧ ਸਰਕਾਰ ਦੀ ਹੈ, ਕੰਧ ਤੋੜ ਦੇਣ। ਅਸੀਂ ਤਾਂ ਦਿੱਲੀ ਜਾਣਾ ਚਾਹੁੰਦੇ, ਅਸੀਂ ਤਾਂ ਕਿਸੇ ਰੋਡ ਜਾਮ ਹੀ ਨਹੀਂ ਕਰਦੇ।
ਕੀ ਲੱਗਦਾ
ਕੇਂਦਰ ਨੇ ਰੋਕੇ ਹੋਏ ਨੇ ਰੋਡ, ਸਾਡੇ ਨਹੀਂ ਰੋਕੇ।
ਕੀ ਲੱਗਦਾ ਤੁਹਾਨੂੰ Punjab ਦੀਆਂ ਜੀ ਸੈਂਟਰ ਦੀਆਂ ਆਲ ਜਥੇਬੰਦੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ, ਉਹ ਇੱਕ ਫਰੰਟ ਤੇ ਕੰਮ ਕਰ ਰਹੀਆਂ?
ਇੱਕ ਫਰੰਟ ਤੇ ਕਰ ਰਹੇ ਹਾਂ। ਜੇ ਇੱਕ ਫਰੰਟ ਤੇ ਕਰ ਰਹੇ ਹਾਂ ਤਾਂ ਤਾਈਓ ਪ੍ਰੋਗਰਾਮ ਦੇ ਰਹੇ ਹਾਂ, ਅੱਗੇ ਨੂੰ ਵਧ ਰਹੇ ਹਾਂ। ਜਿਹੜੇ ਸਾਥੀ ਸਾਡੇ ਨਾਲ ਨੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਤੁਸੀਂ ਹਮੇਸ਼ਾ ਬੋਲ ਕੇ ਤੋਲਣਾ, ਤੋਲ ਕੇ ਬੋਲਣਾ ਚਾਹੀਦਾ ਹੈ ਕਿ ਤੁਹਾਡੇ ਬੋਲਣ ਦੇ ਨਾਲ ਕਿਸਾਨਾਂ ਦੇ ਮੋਰਚੇ ਨੂੰ ਸੱਟ ਤਾਂ ਨਹੀਂ ਵੱਜਦੀ, ਸਰਕਾਰ ਨੂੰ ਫਾਇਦਾ ਤਾਂ ਨਹੀਂ ਮਿਲ ਰਿਹਾ। ਇਕੱਲੇ ਸਾਡੇ ਲੱਖ ਮਤਭੇਦ ਹੋਣ, ਇਹ ਮੀਟਿੰਗਾਂ 'ਤੇ ਬੈਠ ਕੇ ਵਿਚਾਰਿਆ ਜਾ ਸਕਦਾ, ਪਰ ਤੁਸੀਂ ਖੁੱਲੇ ਆਮ ਲੋਕਾਂ ਦੇ ਮੀਡੀਆ ਰਾਹੀਂ ਸਰਕਾਰ ਦਾ ਪੱਖ ਪੂਰੋ, ਉਹ ਤੁਸੀਂ ਵੇਖਿਆ 14 ਨੂੰ ਜੋ ਕੁਝ ਹੋਇਆ, ਤਾਂ ਹਵਾ ਮਿਲੀ ਹੈ ਸਰਕਾਰ ਨੂੰ, ਮੰਗਾਂ ਤੋਂ ਪਿੱਛੇ ਹਟੀ ਹੈ।
ਪ੍ਰਧਾਨ ਜੀ, ਜੇ ਗੱਲ ਕਰੀਏ, ਤੁਸੀਂ ਨਾਰਾ ਦਿੱਤਾ ਸੀ ਕਿਸਾਨਾਂ ਨੇ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਮਜ਼ਦੂਰ ਜ਼ਿਆਦਾਤਰ ਤੁਹਾਡੇ ਨਾਲ ਨਜ਼ਰ ਨਹੀਂ ਆਉਂਦੇ। ਉਹਨਾਂ ਦਾ ਕਹਿਣਾ ਹੈ ਵੀ ਜਿਹੜੇ ਪਿੰਡਾਂ 'ਚ ਸਾਡੇ ਖਿਲਾਫ ਜਿਹੜੇ ਮਤੇ ਪਾਏ ਜਾਂਦੇ ਹੈਗੇ ਆ। ਕੀ ਕਹਿਣਾ ਚਾਹੋਗੇ ਇਸ ਵਾਰ?
ਵੇਖੋ, ਸਭ ਨਾਲੋਂ ਜੇ ਮੈਂ ਕਹਿੰਦਾ ਵੀ ਜਿਹੜੀ ਮੰਗ ਹੈ ਨਾ, ਇਹ ਮਜ਼ਦੂਰਾਂ ਦੀ ਹੈ। ਮਜ਼ਦੂਰਾਂ ਦੀ ਕਿਉਂ ਹੈ? ਆ ਜਿਹੜੀਆਂ ਮੰਡੀਆਂ ਸੀ, ਅਸੀਂ ਕਣਕ ਪੈਦਾ ਖੇਤ 'ਚ ਕਰਦੇ ਹਾਂ, ਅਸੀਂ ਮੁੱਲ ਹੀ ਮੰਗਦੇ ਹਾਂ। ਸਰਕਾਰ ਦੇ ਗੋਦਾਮਾਂ 'ਚ ਜਾਂਦੀ ਹੈ, ਉਹੀ ਮਜ਼ਦੂਰਾਂ ਕੋਲੇ ਆਉਂਦੀ ਹੈ। ਜੇ ਸਾਡਾ ਖੇਤੀ ਧੰਦਾ ਘਾਟੇ ਜਾਂਦਾ ਹੈ, ਤਾਂ ਮਜ਼ਦੂਰ ਸਾਥੋਂ ਪਹਿਲਾਂ ਜਾਂਦਾ। ਜਿਹੜੀ ਤੁਸੀਂ ਕਿਹਾ ਵੀ ਮਜ਼ਦੂਰ ਕਿਉਂ ਨਹੀਂ ਦਿਸਦਾ ਇਕੱਠਾਂ 'ਚ, ਮਜ਼ਦੂਰ ਦਾ ਮਜਬੂਰੀ ਸਮਝੋ ਕੀ ਹੈ। ਸਾਡੇ ਜਿਹੜੇ ਅੱਜ ਕਣਕ ਨੂੰ ਪਾਣੀ ਲਾਇਆ ਹੈ ਜਾਂ ਕਣਕ ਵੱਢਣੀ ਹੈ, ਮਜ਼ਦੂਰ ਦੀ ਮਜਬੂਰੀ ਹੈ। ਜੇ ਉਹਦੀ ਇੱਕ ਦਿਹਾੜੀ ਫੁੱਟਦੀ ਹੈ, ਜੀ ਉਹਦਾ ਵੀ ਕਰਦਾ ਰੋਡਾਂ ਤੇ ਆਉਣ ਨੂੰ, ਜੀ ਉਹਦਾ ਕਰਦਾ ਧਰਨੇ 'ਤੇ ਬੈਠਣ ਨੂੰ, ਮੀਟਿੰਗਾਂ ਤੇ ਜਾਣ ਨੂੰ, ਪਰ ਉਹਦਾ ਹੱਥ ਨੇ ਚੁੱਲ੍ਹਾ ਬੰਦ ਹੋ ਜਾਣਾ ਹੈ। ਉਹਨੂੰ ਪਤਾ ਹੈ ਮੇਰੀ ਦਿਹਾੜੀ ਨਾ ਲੱਗੀ, ਮੈਂ ਆਟਾ ਮੁੱਲ ਲੈ ਕੇ ਪਕਾਉ, ਮੈਂ ਗੈਸ ਲੈ ਕੇ ਆਉਣਾ, ਮੈਂ ਜਵਾਕਾਂ ਦੀ ਪੜ੍ਹਾਈ ਕਰਨੀ ਹੈ। ਇਹ ਮਜਬੂਰੀ ਹੈ, ਪਰ 100% ਮਜ਼ਦੂਰ ਸਹਿਮਤ ਹੈ ਕਿ ਲੜਾਈ ਜਿੱਤਾਂਗੇ।
ਪ੍ਰਧਾਨ ਜੀ, ਜੇ ਗੱਲ ਕਰੀਏ ਲੋਕ ਸਭਾ ਚੁਣਾਵ, ਜਿਹੜੇ ਲੋਕ ਸਭਾ ਚੋਣਾਂ ਦਾ ਜਿਹੜਾ ਬਿਗੁਲ ਵਗ ਚੁੱਕਿਆ ਭਾਰਤ ਦੇਸ਼ 'ਚ, ਕੀ ਕਹਿਣਾ ਚਾਹੋਗੇ? ਕਿਹੜੀ ਪਾਰਟੀ ਹੈ ਤੁਹਾਡਾ ਕਿਸਾਨਾਂ ਦਾ ਜਿਹੜਾ ਭਲਾ ਕਰ ਸਕਦੀ ਹੈ?
ਸਾਡੀ ਕੋਈ ਨਹੀਂ, ਸਾਡੇ ਤਾਂ ਅਸੀਂ ਆਹ ਤਾਕਤ ਹੈ। 13 ਮਹੀਨੇ ਦਿੱਲੀ ਦੇ ਵਿੱਚ ਬੈਠ ਕੇ ਜਿਹੜੇ ਪਾਰਲੀਮੈਂਟ ਦੇ ਵਿੱਚ ਕਾਨੂੰਨ ਸਾਡੇ ਖਿਲਾਫ ਪਾਸ ਹੋਏ ਸੀ, ਜਿਹੜੇ ਰਾਜ ਸਭਾ 'ਚ ਪਾਸ ਹੋਏ ਸੀ, ਜਿਹੜੇ ਰਾਸ਼ਟਰਪਤੀ ਨੇ ਸਾਈਨ ਕਰਾਏ ਸੀ, ਅਸੀਂ 13 ਮਹੀਨੇ ਸੜਕਾਂ ਤੇ ਬੈਠ ਕੇ ਉਸੇ ਰਾਜ ਸਭਾ 'ਚ, ਉਸੇ ਪਾਰਲੀਮੈਂਟ 'ਚ, ਉਸੇ ਰਾਸ਼ਟਰਪਤੀ ਤੋਂ ਮੋਹਰ ਲਵਾ ਲਈ। ਲੋਕ ਤਕੜੇ ਹੋ ਕੇ ਸੜਕਾਂ ਤੇ ਆ ਗਏ। ਸਾਨੂੰ ਲੋੜ ਨਹੀਂ ਸਰਕਾਰਾਂ ਨੂੰ ਖੜਾ ਕੇ ਕਚਹਿਰੇ ਦੇ ਵਿੱਚ ਮੰਗਾਂ ਮਨਾ।
ਹੁਣ ਇਹ ਪ੍ਰੋਟੈਸਟ ਲਗਾਤਾਰ ਜਾਰੀ ਰਹਿਣਗੇ ਜੀ, ਜਿੰਨੇ ਤੱਕ ਕਿਸਾਨਾਂ ਦੀਆਂ ਪ੍ਰੋਪਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਕਿ ਉਹ ਕੇਂਦਰ ਸਰਕਾਰ ਹੋਵੇ ਚਾਹੇ Punjab ਸਰਕਾਰ ਹੋਵੇ?
ਦੇਖੋ, ਜਿੰਨਾ ਚਿਰ ਸਰਕਾਰ ਹੁਣ 4 ਜੂਨ ਤੱਕ ਤਾਂ ਕੁਝ ਨਹੀਂ ਬਣਨਾ। 4 ਜੂਨ ਤੱਕ ਮੋਰਚੇ ਨੂੰ ਗਰਮ ਰੱਖਣ ਵਾਸਤੇ, ਮੋਰਚੇ ਦੀਆਂ ਮੰਗਾਂ ਲੋਕਾਂ ਨੂੰ ਦੱਸਣ ਵਾਸਤੇ ਪ੍ਰੋਗਰਾਮ ਲਗਾਤਾਰ ਕੋਈ ਦਿੰਦੇ ਰਹਾਂਗੇ। ਸਾਡੇ ਜਿਹੜੀ ਕਹਿੰਦੇ ਸੀ ਬਿੱਲੀਆਂ ਦਾ ਸਮਝੌਤਾ ਤੈਅ ਸੀ, ਪਰ ਪਤਾ ਉਹਨਾਂ ਨੂੰ ਪਿੰਡਾਂ 'ਚ ਵੜਨਾ, ਪਿੰਡਾਂ ਨੇ ਸਵਾਲ ਕਰਨੇ ਲੋਕਾਂ ਨੇ। ਸਾਡੇ ਦਬਾਅ ਦੇ ਕਰਕੇ ਅਕਾਲੀ ਦਲ ਸਮਝੌਤਾ ਨਹੀਂ ਕਰ ਸਕਿਆ। ਸਾਡੇ ਦਬਾਅ ਕਰਕੇ ਪਹਿਲੀ ਵਾਰ ਹੈ ਕਾਂਗਰਸ ਨੇ ਮੇਨ ਇੱਕ ਨੰਬਰ ਤੇ ਮੰਗ ਪਾਈ ਹੋ ਕਿ ਐਮਐਸਪੀ ਗਾਰੰਟੀ ਦਾ ਕਾਨੂੰਨ ਦੇਵਾਂਗੇ, ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ। ਪਰ ਜਦੋਂ ਸੱਤਾ ਤੇ ਸੀ ਉਦੋਂ ਕਿਉਂ ਨਹੀਂ ਕਿਹਾ? ਇਹਨਾਂ ਨੇ 2006 ਦੇ ਵਿੱਚ ਸਵਾਮੀਨਾਥਨ ਦੀ ਰਿਪੋਰਟ ਬਣਾਈ, ਅੱਜ ਤੱਕ ਲਾਗੂ ਨਹੀਂ ਕਰੀ। ਅੱਜ ਸੱਤਾ ਤੋਂ ਬਾਹਰ ਹੈ, ਅੱਜ ਕਿਸਾਨਾਂ ਦੀਆਂ ਮੰਗਾਂ ਯਾਦ ਆ ਰਹੀਆਂ। ਪਰ ਜਦੋਂ ਸੱਤਾ ਤੇ ਜਿਹੜੇ ਜਾਂਦੇ ਨੇ, ਇਹੀ ਬੀਜੇਪੀ ਨੇ 2014 ਦੇ ਵਿੱਚ ਲੋਕਾਂ ਨਾਲ ਵਾਅਦਾ ਕੀਤਾ ਸੀ, ਅੱਜ ਉਹ ਸੱਤਾ ਤੇ ਹੈ, ਉਦੋਂ ਮੁੱਕਰ ਜਾਂਦੇ ਨੇ। ਇਹਨਾਂ ਨੂੰ ਲੋਕਾਂ ਨੂੰ ਕਟਹਿਰੇ 'ਚ, ਲੋਕਾਂ ਦੇ ਸੱਥਾਂ 'ਚ ਲਿਆਉਣ ਵਾਸਤੇ ਆ ਲੋਕਾਂ ਦਾ ਏਕਾ, ਲੋਕਾਂ ਦਾ ਇਕੱਠ। ਆਉਣ ਵਾਲੇ ਦਿਨਾਂ ਦੇ ਵਿੱਚ ਮਜ਼ਦੂਰ ਵੀ ਸਾਡੇ ਨਾਲ ਹੋਣਗੇ, ਮੁਲਾਜ਼ਮ ਵੀ ਸਾਡੇ ਨਾਲ ਹੋਣਗੇ, ਦੁਕਾਨਦਾਰ ਵੀ ਸਾਡੇ ਨਾਲ ਹੋਣਗੇ, ਸਾਰੇ ਲੋਕ ਸਾਡੇ ਨਾਲ ਹੋਣਗੇ। ਤੁਸੀਂ ਹੁਣ ਮੀਡੀਆ ਤੋਂ ਆਪਾਂ ਡਿਬੇਟ ਤੇ ਬੈਠੇ ਆ, ਆਪਾਂ ਕਰ ਰਹੇ ਆ, ਸਰਕਾਰ ਦਾ ਇਹਦੀ ਵੀ ਰੇਂਜ ਘਟਾ ਰਹੀ ਹੈ ਕਿ ਲੋਕਾਂ ਤੱਕ ਨਾ ਜਾਵੇ। ਮੀਡੀਆ ਤੇ ਕੰਟਰੋਲ ਹੈ, ਸਾਰੇ ਅਖਬਾਰਾਂ ਤੇ ਕੰਟਰੋਲ ਹੈ, ਸਾਰੇ ਲੀਡਰਾਂ ਤੇ ਕੰਟਰੋਲ ਹੈ। ਜਿਹੜਾ ਕਿ ਮਾੜੀ ਜੀ ਲੋਕਾਂ ਦੇ ਹੱਕ ਦੀ ਆਵਾਜ਼ ਕਰਦਾ, ਉਹਨੂੰ ਤੜਕੇ ਨੂੰ ਜਾਂ ਤਾਂ ਡਰਾਇਆ ਜਾਂਦਾ ਕਿਤੇ ਦੇ ਰੇਡ ਜਾਂ ਕਿਤੇ ਜੇਲ੍ਹ। ਤਾਂ ਇਸ ਕਰਕੇ ਤੁਸੀਂ ਵੇਖੋਗੇ ਰਿਜ਼ਲਟ ਤੇ 100% ਦੇਖੋਗੇ ਕਿ ਬੀਜੇਪੀ ਦੇ ਖਿਲਾਫ ਜਾਣਾ।
ਲੋਕ ਸਭਾ ਚੋਣਾਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ Punjab, ਖਾਸ ਕਰਕੇ Punjab ਦੇ ਲੋਕਾਂ ਨੂੰ?
ਵੇਖੋ, ਅਸੀਂ ਤਾਂ ਇਹੀ ਕਹਾਂਗੇ ਵੀ ਆਪਦਾ ਭਾਈਚਾਰਾ ਕਾਇਮ ਰੱਖੋ, ਬਾਰਡਰਾਂ ਤੇ ਬੈਠੇ ਆ ਮੰਗਾਂ ਮਨਾਉਣ ਲਈ। ਪਿੰਡਾਂ ਦੇ ਵਿੱਚ ਤੁਸੀਂ ਜਿਹੜੇ ਲੋਕ ਸਾਨੂੰ ਪਾੜ ਕੇ ਰੱਖਦੇ ਆ, ਪੋਲਿੰਗ ਬੂਥ ਲਾਉਂਦੇ ਆ, ਪੋਲਿੰਗ ਬੂਥ ਲਾਉਣ ਦੀ ਕੋਈ ਲੋੜ ਨਹੀਂ। ਜਿਹਨੂੰ ਵੋਟ ਪਾਉਣੀ ਆ ਪਾਉਣ, ਨਹੀਂ ਪਾਉਣੀ ਨਾ ਪਾਉਣ। ਮਾਸਟਰ ਸਾਡੇ ਪਰਚੀਆਂ ਦੇ ਆਉਂਦੇ ਪਿੰਡਾਂ ਦੇ ਵਿੱਚ, ਉਹਨਾਂ ਨੂੰ ਲੈ ਕੇ ਮੈਂ ਇਹ ਬੇਨਤੀ ਕਰਦਾ ਪੂਰੇ Punjab ਦੇ ਲੋਕਾਂ ਨੂੰ, ਸਾਨੂੰ ਪੋਲਿੰਗ ਬੂਥ ਲਾ ਕੇ ਆਪਦਾ ਭਾਈਚਾਰਾ ਵੰਡਣਾ ਨਹੀਂ ਚਾਹੀਦਾ। ਅਸੀਂ ਲਕੀਰ ਕੱਢ ਛੱਡੀ ਆ, ਮੈਂ ਅਕਾਲੀਆਂ 'ਚ, ਮੈਂ ਕਾਂਗਰਸੀਆਂ 'ਚ, ਮੈਂ ਬੀਜੇਪੀ 'ਚ, ਮੈਂ ਝਾੜੂ 'ਚ। ਅੱਜ ਉਹੀ ਲੋਕ ਜਿਹੜੇ ਇੱਥੇ ਕਹਿੰਦੇ ਸੀ ਮੈਂ ਤਾਂ ਅਕਾਲੀਆਂ ਦਾ, ਪਿੱਛੇ ਬੜੀ ਪਾਰਟੀ, ਅਸੀਂ ਮੋਰਚੇ ਲਾਉਂਦੇ ਆ, ਅੱਜ ਬੀਜੇਪੀ ਜਾ ਰਹੇ ਨੇ। ਜਿਹੜੇ ਕਹਿੰਦੇ ਸੀ ਕਾਂਗਰਸ ਦੇਸ਼ ਨੂੰ ਆਜ਼ਾਦ ਕਰਾਉਣ ਤੋਂ ਸਭ ਤੋਂ ਜ਼ਿਆਦਾ ਕੁਰਬਾਨੀਆਂ, ਅੱਜ ਬੀਜੇਪੀ ਜਾਂਦੇ। ਅੱਜ ਜਾਖੜ ਵਰਗੇ ਭੁੱਲ ਗਏ ਇਹ ਸਾਡਾ ਪੁਰਾਣਾ ਪਰਿਵਾਰ ਹੈ ਕਾਂਗਰਸੀ। ਅੱਜ ਆਪਦੇ ਪ੍ਰੋਫਿਟ, ਆਪਦੇ ਕਾਰਖਾਨੇ, ਆਪਦੀ ਪ੍ਰਾਪਰਟੀ ਜਿਹੜੀ ਲੋਕਾਂ ਤੋਂ ਲੁੱਟ ਕੇ ਇਕੱਠੀ ਕੀਤੀ ਹੋਈ ਹੈ, ਉਹਨੂੰ ਬਚਾਉਣ ਦੇ ਖਾਤਰ ਬੀਜੇਪੀ ਜਾ ਰਹੇ।
ਬਿਲਕੁਲ ਜੀ ਬਿਲਕੁਲ, ਇਹ ਸੀ ਕਿਸਾਨ ਆਗੂ ਜਿਨ੍ਹਾਂ ਦਾ ਕਹਿਣਾ ਜਿੰਨੇ ਤੱਕ Punjab ਸਰਕਾਰ ਅਤੇ ਸੈਂਟਰ ਸਰਕਾਰ ਕਿਸਾਨਾਂ ਦੀਆਂ ਪ੍ਰੋਪਰ ਜਿਹੜੀਆਂ ਮੰਗਾਂ ਨਹੀਂ ਮੰਨਦੀ, ਓਨੇ ਤੱਕ ਇਹ ਜਿਹੜੇ ਸੰਘਰਸ਼ ਹੈ ਜਾਰੀ ਰਹਿਣਗੇ ਅਤੇ ਜਿਹੜੇ ਪੁਤਲੇ ਲਗਾਤਾਰ ਅਸੀਂ ਫੂਕਦੇ ਰਵਾਂਗੇ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, living India news, Bathinda.